ਜਿਹਨੂੰ ਗਮਦੂਰ ਚੰਦਭਾਨ ਵਾਲਾ ਮੋਟਾ ਪੈਸਾ ਸਿੱਟਿਆ ਔਰ ਗਮਦੂਰ ਚੰਦਭਾਨ ਵਾਲਾ ਕਹਿੰਦਾ ਕਿ ਪ੍ਰਗਿਆ ਜੈਨ ਦੀ ਇਹ ਔਕਾਤ ਨਹੀਂ ਕਿ ਮੈਨੂੰ, ਮੇਰੇ ਮੁੰਡੇ ਨੂੰ, ਮੇਰੇ ਭਰਾ ਨੂੰ ਹੱਥ ਪਾ ਲੇ। ਮੇਰੇ ਸਾਹਮਣੇ ਪ੍ਰਗਿਆ ਜੈਨ ਤੇ ਫਰੀਦਕੋਟ ਦਾ ਸਾਰਾ ਪੁਲਿਸ ਮੁਲਾਜ਼ਮ ਜਿਹੜਾ ਦੁੱਕੀ ਤਿੱਕੀ ਆ। ਤੇ ਪੁਲਿਸ ਨੂੰ ਇਹ ਕਿਹਾ ਕਿ ਹਰੇਕ ਮਜ਼ਦੂਰ ਦੀ ਲੱਤ ਤੋੜ ਕੇ ਚੰਦਭਾਨ ਚ ਆਉਣਾ, ਹਰੇਕ ਪਰਿਵਾਰ 'ਚ ਇੱਕ ਬੰਦੇ ਦੀ ਲੱਤ ਟੁੱਟੀ ਹੋਣੀ ਚਾਹੀਦੀ ਆ। ਇਹ ਫਰੀਦਕੋਟ ਦੀ SSP ਪ੍ਰੀਗਿਆ ਜੈਨ ਦੇ ਦਿਸ਼ਾ ਨਿਰਦੇਸ਼ ਸੀ। ਫਰੀਦਕੋਟ ਦੇ ਵਿੱਚ ਖਾਕੀ ਗੁੰਡਿਆਂ ਤੇ ਸਿਵਲ ਗੁੰਡਿਆਂ ਨੇ ਜੋ ਚੰਦਭਾਨ ਚ ਕੀਤਾ, ਇਸ ਕਰਕੇ ਖਾਕੀ ਗੁੰਡੇ ਸਿਵਲ ਗੁੰਡਿਆਂ ਨੂੰ ਨਹੀਂ ਫੜ ਰਹੇ ਔਰ ਮਜ਼ਦੂਰਾਂ ਤੇ ਜ਼ਬਰ ਢਾਉਣ ਦੀ ਜਿਹੜਾ ਸੀ ਇਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ। ਅਸੀਂ ਮੈਡਮ ਪ੍ਰਗਿਆ ਜੈਨ ਨੂੰ ਤੇ ਅਮੋਲਕ ਸਿੰਘ ਜਿਹੜਾ ਜੈਤੋ ਦਾ MLA ਨੂੰ ਪੁੱਛਣਾ ਚਾਹਾਂਗੇ, ਤੇਰਾ ਬਾਡੀਗਾਰਡ ਸੀ ਗੁਰਪ੍ਰੀਤ, ਉੱਤੇ ਦੋਸ਼ ਲੱਗੇ ਚਿੱਟਾ ਵੇਚਣ ਦੇ। ਮੈਡਮ ਪ੍ਰਗਿਆ ਜੈਨ ਨੂੰ ਵੀ ਇਹ ਪਤਾ ਕਿ ਜਿਹੜਾ ਮੈਂ ਬਾਡੀਗਾਰਡ ਲਾਇਆ ਅਮੋਲਕ ਦਾ, ਉਹਦੇ ਤੇ ਦੋਸ਼ ਹੈ ਚਿੱਟਾ ਵੇਚਣ ਦੇ, ਉਹਦੀ ਬਦਲੀ ਕਰਤੀ, ਜਾਂਚ ਨਹੀਂ ਕੀਤੀ। MLA ਦਾ ਬਾਡੀਗਾਰਡ ਚਿੱਟਾ ਵੇਚ ਰਿਹਾ, MLA ਅਮੋਲਕ ਦੀ ਸਹਿਮਤੀ ਨਾਲ ਵੇਚ ਰਿਹਾ। ਪੈਸਾ ਕਿੱਥੋਂ ਤੱਕ ਜਾਂਦਾ? ਕੱਲੇ ਅਮੋਲਕ ਸਿੰਘ ਤੱਕ ਜਾਂਦਾ ਕਿ ਮੈਡਮ ਪ੍ਰਗਿਆ ਜੈਨ ਤੱਕ ਵੀ ਜਾਂਦਾ? ਅੱਜ ਆਪਾਂ ਫਰੀਦਕੋਟ ਦੇ SSP madam ਪ੍ਰਗਿਆ ਜੈਨ ਜਿਹੜੇ ਅਹੁਦੇ ਤੇ SSP ਦੇ ਆ ਤੇ ਹਸਤੀ ਉਹਨਾਂ ਦੀ ਹੋਮਗਾਰਡੀਏ ਤੋਂ ਵੱਧ ਨਹੀਂ, ਉਹਨਾਂ ਦੇ ਖਿਲਾਫ ਇੱਥੇ ਬੈਠੇ ਆ ਕਿ ਜੋ ਚੰਦਭਾਨ ਦੇ ਵਿੱਚ ਹੋਇਆ ਔਰ ਉਹ ਸਭ ਕੁਝ SSP ਪ੍ਰੀਗਿਆ ਜੈਨ ਦੀ ਦੇਖ ਰੇਖ ਹੇਠ ਹੋਇਆ। ਜਿਸ ਤਰ੍ਹਾਂ ਜਾ ਕੇ ਇੱਕ ਨਫ਼ਰਤ ਵਾਲੀ ਭਾਸ਼ਾ ਪਿੰਡ 'ਚ ਇਹਨਾਂ ਨੇ ਬੋਲੀ ਔਰ ਮਜ਼ਦੂਰਾਂ ਤੇ ਜ਼ਬਰ ਢਾਉਣ ਦੀ ਜਿਹੜਾ ਸੀ ਇਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ, ਖੁਦ ਵੀ ਢਾਇਆ ਤੇ ਪੁਲਿਸ ਨੂੰ ਇਹ ਕਿਹਾ ਕਿ ਹਰੇਕ ਮਜ਼ਦੂਰ ਦੀ ਲੱਤ ਤੋੜ ਕੇ ਚੰਦਭਾਨ ਚ ਆਉਣਾ, ਹਰੇਕ ਪਰਿਵਾਰ 'ਚ ਇੱਕ ਬੰਦੇ ਦੀ ਲੱਤ ਟੁੱਟੀ ਹੋਣੀ ਚਾਹੀਦੀ ਆ। ਇਹ ਫਰੀਦਕੋਟ ਦੀ SSP ਪ੍ਰੀਗਿਆ ਜੈਨ ਦੇ ਦਿਸ਼ਾ ਨਿਰਦੇਸ਼ ਸੀ, ਕਿਉਂਕਿ ਜਾਤੀ ਨਫ਼ਰਤ ਦੇ ਨਾਲ ਗੜੋਚੇ ਬੀਬੀ ਜਿਹਨੂੰ ਗਮਦੂਰ ਚੰਦ ਭਾਨਲਾ ਮੋਟਾ ਪੈਸਾ ਸਿੱਟਿਆ ਔਰ ਗਮਦੂਰ ਚੰਦ ਭਾਨਲਾ ਕਹਿੰਦਾ ਕਿ ਪ੍ਰਗਿਆ ਜੈਨ ਦੀ ਇਹ ਔਕਾਤ ਨਹੀਂ ਕਿ ਮੈਨੂੰ, ਮੇਰੇ ਮੁੰਡੇ ਨੂੰ, ਮੇਰੇ ਭਰਾ ਨੂੰ ਹੱਥ ਪਾ ਲੇ। ਮੇਰੇ ਸਾਹਮਣੇ ਪ੍ਰਗਿਆ ਜੈਨ ਤੇ ਫਰੀਦਕੋਟ ਦਾ ਸਾਰਾ ਪੁਲਿਸ ਮੁਲਾਜ਼ਮ ਜਿਹੜਾ ਦੁੱਕੀ ਤਿੱਕੀ ਆ। ਸਾਬਤ ਵੀ ਉਹਦੀ ਗੱਲ ਸਹੀ ਆ ਗਮਦੂਰ ਦੀ। ਪ੍ਰਗਿਆ ਜੈਨ ਦੀ ਵਿਚਾਰੀ ਦੀ ਹਸਤੀ ਨਹੀਂ ਕਿ ਗਮਦੂਰ ਤੇ ਉਹਦੇ ਪਰਿਵਾਰ ਨੂੰ ਹੱਥ ਪਾ ਲੇ, ਕਿਉਂਕਿ ਉਹ ਕਹਿੰਦਾ ਮੈਂ ਤੇਰੇ ਕਹਿਣ ਤੇ ਗੋਲੀ ਚਲਾਈ ਆ, ਇਸ ਕਰਕੇ ਤੂੰ ਮੈਨੂੰ ਕਿਵੇਂ ਫੜੇਂਗੀ? ਤੇ ਫਰੀਦਕੋਟ ਦੇ ਵਿੱਚ ਖਾਕੀ ਗੁੰਡਿਆਂ ਤੇ ਸਿਵਲ ਗੁੰਡਿਆਂ ਨੇ ਜੋ ਚੰਦਭਾਨ ਚ ਕੀਤਾ, ਇਸ ਕਰਕੇ ਖਾਕੀ ਗੁੰਡੇ ਸਿਵਲ ਗੁੰਡਿਆਂ ਨੂੰ ਨਹੀਂ ਫੜ ਰਹੇ ਤੇ ਮਹੀਨਿਆਂ ਬੱਧੀ ਇਹ ਸਮਾਂ ਲੰਘ ਗਿਆ। ਇੰਨੇ ਸਮੇਂ 'ਚ ਗਮਦੂਰ ਨੇ ਬਹੁਤ ਸਾਰੇ ਬੰਦੇ ਸਾਡੇ ਕੋਲੇ ਭੇਜੇ, ਘੱਟੋ ਘੱਟ 2 ਦਰਜਨ ਬੰਦੇ ਭੇਜੇ ਕਿ ਮਾਮਲੇ ਨੂੰ ਨਿਬੇੜਿਆ ਜਾਵੇ। ਸਾਡੀ ਜਥੇਬੰਦੀ ਦੇ ਬਹੁਤ ਸਾਥੀਆਂ ਕੋਲੇ ਪਹੁੰਚ ਕੀਤੀ। ਅਸੀਂ ਕਿਹਾ ਕਿ ਜਿਹੜੀ ਮਜ਼ਦੂਰਾਂ ਤੇ ਜ਼ਬਰ ਹੋਇਆ, ਜੋ ਉਹਨਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਹੋਣੀ ਚਾਹੀਦੀ ਆ, ਉਹਨਾਂ ਦੇ ਜ਼ਖਮ ਤੇ ਮਲ੍ਹਮ ਲੱਗਣੀ ਚਾਹੀਦੀ ਆ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਗਲਤੀ ਦਾ ਅਹਿਸਾਸ ਕਰਨਾ ਚਾਹੀਦਾ। ਇੱਕ ਵਾਰੀ ਜਿਹੜਾ ਬੰਦਾ ਆਉਂਦਾ ਸੀ, ਦੂਜੀ ਵਾਰੀ ਆਉਂਦਾ ਹੀ ਨਹੀਂ ਸੀ। ਤੇ ਫਿਰ ਜਿਹੜਾ ਬੰਦਾ ਵਾਰ-ਵਾਰ ਆਉਣ ਲੱਗਾ, ਉਹ ਬਾਅਦ ਚ ਪਤਾ ਲੱਗਿਆ ਕਿ ਪਿੰਡ 'ਚ ਉਹ ਇੱਕ ਸ਼ਰਾਬ ਦੀ ਵੰਨਗੀ ਦੇ ਨਾਮ ਤੇ ਜਾਣਿਆ ਜਾਂਦਾ ਸੀ ਕਿ ਨਿਬੇੜੂਗਾ ਕੀ ਇਹ। ਜਿਹੜੇ ਬੰਦੇ ਨੂੰ ਪਿੰਡ 'ਚ ਵਿਸਕੀ ਕਹਿੰਦੇ ਹੋਣੇ, ਉਹ ਨਿਬੇੜੂਗਾ ਕੀ? ਇਸ ਕਰਕੇ ਵਿੱਚ ਵੀ ਬੰਦੇ ਇਹੋ ਜਿਹੇ ਪਏ ਤੇ ਕੋਈ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣ ਦੀ ਜੁਰਤ ਨਹੀਂ ਰੱਖਦਾ ਸੀ। ਉਸ ਤੋਂ ਅੱਗੇ ਜੋ ਇੱਥੋਂ ਦੀ ਸਰਕਾਰ ਆ, ਉਹ ਤਾਂ ਰਹੇ ਰੱਬ ਦਾ ਨਾਮ। ਕੱਲ੍ਹ ਇੱਕ ਮਾਨਸਿਕ ਰੋਗੀ ਭਾਖੜਾ ਡੈਮ ਤੇ ਖੜ੍ਹ ਕੇ ਬੋਲ ਰਿਹਾ ਸੀ। ਉਹ ਆਪਣੀ ਜੋ ਪਰੇਸ਼ਾਨੀ ਆ, ਹਰਿਆਣੇ ਵਾਲੇ ਬਾਂਹ ਮਰੋੜ ਕੇ ਪਾਣੀ ਲੈ ਗਏ, ਰਾਜਸਥਾਨ ਵਾਲੇ ਲਿਜਾਣਾ ਸੀ, ਪਹਿਲਾਂ ਹੀ ਡਰਦਾ, ਕਹਿੰਦਾ ਫੌਜ ਲੱਗੀ ਹੋਈ ਆ, ਇਸ ਕਰਕੇ ਅਸੀਂ ਪਾਣੀ ਦੇਤਾ। ਫੌਜ ਤਾਂ ਕਿਤੇ ਵੀ ਨਹੀਂ ਲੱਗੀ, BSF ਖੜ੍ਹੀ ਅਜੇ ਵੀ, ਮਿਲਟਰੀ ਕਿਤੇ ਨਹੀਂ ਲੱਗੀ। ਅਸਲ ਦੇ ਵਿੱਚ ਕੀ ਆ ਕਿ ਜਦੋਂ ਆਪਾਂ ਫੇਲ ਹੋ ਗਿਆ ਕਿ ਉਹਦੇ ਜਿਹੜੇ 92 ਨਮੂਨੇ ਆ, ਉਹ 6-7 ਹਰ ਰੋਜ਼ ਉਹਨਾਂ ਦੀ ਕੁੱਤੇ ਖਾਣੀ ਹੋ ਰਹੀ ਪੰਜਾਬ 'ਚ, ਹਰ ਰੋਜ਼ ਲੋਕ ਪਿੰਡਾਂ 'ਚ ਘੇਰ ਰਹੇ ਆ।
ਕਿਸਾਨ ਇਸ ਕਰਕੇ ਘੇਰ ਰਹੇ ਕਿ ਤੁਸੀਂ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਨੇ। ਬੀਬੀਆਂ ਇਸ ਕਰਕੇ ਦੁਖੀ ਆ ਕਿ ਤੁਸੀਂ ਚਿੱਟਾ ਕਿਹਾ ਸੀ, ਰੋਕਿਆ ਨਹੀਂ, ਪੁੱਤ ਮਰੀ ਜਾਂਦੇ ਆ ਪੰਜਾਬ ਦੇ। ਇੱਕ ਵੀ ਕੰਮ ਇਹ ਨਹੀਂ ਕਰ ਸਕੇ। ਵਿਧਾਨ ਸਭਾ 'ਚ ਆਪਣੀ ਫਰਸਟ੍ਰੇਸ਼ਨ ਵਿਰੋਧੀ ਪਾਰਟੀਆਂ ਤੇ ਕੱਢ ਰਿਹਾ ਤੇ ਪਾਣੀ ਵਾਲੇ ਮੁੱਦੇ ਤੇ ਉਹਦੀ ਡਰਾਮੇਬਾਜ਼ੀ ਫੇਲ ਹੋ ਗਈ, ਪੰਜਾਬ ਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਿਆ ਤੇ ਉਹ ਜਿਹੜੀ ਆ ਫਰਸਟ੍ਰੇਸ਼ਨ ਕੱਢ ਰਿਹਾ ਕਿਸਾਨ ਜਥੇਬੰਦੀਆਂ ਤੇ। ਉਹਦੀ ਇਹ ਮਾਨਸਿਕ ਸਮੱਸਿਆ ਸਮਝ ਆਉਂਦੀ ਆ। ਉਹਨੂੰ ਚੰਗੇ ਦਿਮਾਗੀ ਮਾਹਰ ਦੀ ਜ਼ਰੂਰਤ ਹੈ, ਡਾਕਟਰ ਦੀ। ਤੇ ਹੇਠਾਂ ਜਿਹੜੇ ਨਮੂਨੇ ਆ, ਉਹਨਾਂ ਨੇ ਤੇ ਪੰਜਾਬ ਦੀ ਪੁਲਿਸ ਨੇ ਇੱਕ ਯੁੱਧ ਛੇੜਿਆ, ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ। ਅਸੀਂ ਮੈਡਮ ਪ੍ਰਗਿਆ ਜੈਨ ਨੂੰ ਤੇ ਅਮੋਲਕ ਸਿੰਘ ਜਿਹੜਾ ਜੈਤੋ ਦਾ MLA, ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੇਰਾ ਬਾਡੀਗਾਰਡ ਸੀ ਗੁਰਪ੍ਰੀਤ, ਤੇਰਾ ਬਾਡੀਗਾਰਡ ਸੀ ਗੁਰਪ੍ਰੀਤ, ਉਹ ਤੇ ਦੋਸ਼ ਲੱਗੇ ਚਿੱਟਾ ਵੇਚਣ ਦੇ। ਮੈਡਮ ਪ੍ਰਗਿਆ ਜੈਨ ਨੂੰ ਵੀ ਪਤਾ ਕਿ ਜਿਹੜਾ ਮੈਂ ਬਾਡੀਗਾਰਡ ਲਾਇਆ ਅਮੋਲਕ ਦਾ, ਉਹਦੇ ਤੇ ਦੋਸ਼ ਹੈ ਚਿੱਟਾ ਵੇਚਣ ਦੇ, ਉਹਦੀ ਬਦਲੀ ਕਰਤੀ, ਜਾਂਚ ਨਹੀਂ ਕੀਤੀ ਕਿ ਜਿਹੜਾ MLA ਦਾ ਬਾਡੀਗਾਰਡ ਚਿੱਟਾ ਵੇਚ ਰਿਹਾ, MLA ਅਮੋਲਕ ਦੀ ਸਹਿਮਤੀ ਨਾਲ ਵੇਚ ਰਿਹਾ, ਤੇ ਪੈਸਾ ਕਿੱਥੋਂ ਤੱਕ ਜਾਂਦਾ? ਕੱਲੇ ਅਮੋਲਕ ਸਿੰਘ ਤੱਕ ਜਾਂਦਾ ਕਿ ਮੈਡਮ ਪ੍ਰਗਿਆ ਜੈਨ ਤੱਕ ਵੀ ਜਾਂਦਾ? ਤੁਹਾਡਾ ਫਿਰ ਯੁੱਧ ਕਿੱਧਰ ਗਿਆ? ਉਹ ਯੁੱਧ ਤੁਹਾਡਾ, ਉਹਨੂੰ ਬਾਡੀਗਾਰਡ ਨੂੰ ਬਦਲਤਾ, ਉਹਦੇ ਗਨਮੈਨ ਨੂੰ ਬਦਲਤਾ। ਜੇ ਤੁਹਾਨੂੰ ਰਿਕਾਰਡ ਚਾਹੀਦਾ, ਡਾਕੂਮੈਂਟ ਚਾਹੀਦੇ ਆ, ਉਹ ਡਾਕੂਮੈਂਟ ਵੀ ਹੈਗੇ ਆ ਤੁਹਾਡੇ ਮਹਿਕਮੇ ਦੇ ਸਾਡੇ ਕੋਲੇ, ਜਿਹਦੇ 'ਚ ਉਹਦੇ ਖਿਲਾਫ ਸ਼ਿਕਾਇਤ ਹੋਈ ਵੀ ਆ ਕਿ ਤੁਸੀਂ ਨੋਟ ਕੀਤਾ ਹੈ ਆਪਣੇ ਰਿਕਾਰਡ 'ਚ। ਇਸ ਕਰਕੇ ਇਹ ਲੋਕ ਇਨਸਾਫ ਦੇਣਗੇ, ਇਹਦੇ ਤੋਂ ਆਪਾਂ ਆਸ ਕਰਦੇ ਆ? ਇਹ ਪੂਰੇ ਦਾ ਪੂਰਾ ਤੰਤਰ, ਜਿਹਨੂੰ ਕਹਿੰਦੇ ਕਿ ਗੁੰਡਿਆਂ ਦੀਆਂ ਵੰਨਗੀਆਂ ਨੇ, ਕੋਈ ਚੋਣਾਂ ਰਾਹੀਂ ਆ ਗਿਆ, ਕੋਈ ਟ੍ਰਾਇਲ ਦੇ ਕੇ ਖਾਕੀ ਪਾ ਕੇ ਬਹਿ ਗਿਆ ਤੇ ਕੋਈ ਸਿਵਲ ਕੱਪੜਿਆਂ 'ਚ ਗੋਲੀਆਂ ਚਲਾ ਰਿਹਾ ਹੈ, ਸਾਰੇ ਇੱਕੋ ਚੀਜ਼ ਹੀ ਇਹ। ਤੇ ਅੱਜ ਜਦੋਂ ਅਸੀਂ ਇੱਥੇ ਇਕੱਠੇ ਹੋਏ ਆ, ਤੁਸੀਂ ਇਕੱਠੇ ਹੋਏ ਹੋ, ਤਾਂ ਪੁਲਿਸ ਦੇਖੋ ਆਲੇ ਦੁਆਲੇ ਕਿੰਨੀ ਲੱਗੀ ਹੋਈ ਆ। ਮਸਲਾ ਕੀ ਆ ਕਿ SSP ਦਫ਼ਤਰ ਤੱਕ ਨਾ ਚਲੇ ਜਾਣ। SSP madam ਦੀ ਸਿਰਦਰਦੀ ਇੰਨੀ ਕੋਈ ਆ ਕਿ ਵੀ ਉਹਦੇ ਦਫ਼ਤਰ ਤੱਕ ਨਾ ਕੋਈ ਆ ਜੇ। ਉਹਦੀ ਇਹ ਕੋਈ ਸਰਦਰਦੀ ਨਹੀਂ ਕਿ ਉਹਦੇ ਮਹਿਕਮੇ ਦਾ ਇੱਕ ਮੁਲਾਜ਼ਮ ਜਿਹੜਾ MLA ਜੈਤੋ ਦਾ ਗਨਮੈਨ ਸੀ, ਉਹ ਤੇ ਚਿੱਟਾ ਵੇਚਣ ਦਾ ਦੋਸ਼ ਆ ਤੇ ਉਹਦੀ ਜਾਂਚ ਨਹੀਂ ਕੀਤੀ। ਉਹਦੀ ਇਹ ਕੋਈ ਸਿਰਦਰਦੀ ਨਹੀਂ ਕਿ ਉਹ ਇੱਕ ਪਿੰਡ 'ਚ ਨਫ਼ਰਤ ਭਰੇ ਬਿਆਨ ਦਿੰਦੀ ਆ ਮਜ਼ਦੂਰਾਂ ਦੇ ਖਿਲਾਫ ਜਾ ਕੇ ਤੇ ਗੋਲੀਆਂ ਚਲਵਾਉਂਦੀ ਆ ਉਹਨਾਂ ਤੋਂ। ਸ਼ਰੇਆਮ ਵੀਡੀਓ 'ਚ ਪੁਲਿਸ ਮੁਲਾਜ਼ਮ ਕਹਿੰਦੇ ਨਜ਼ਰ ਆ ਰਹੇ ਆ ਕਿ ਸਿੱਧੀ ਚਲਾ ਗੋਲੀ ਸਿੱਧੀ। ਤੇ 4 ਮਹੀਨੇ ਹੋ ਗਏ, ਕਦੇ ਰਾਜੀਨਾਮੇ ਦੇ ਨਾਮ ਤੇ, ਤੇ ਕਦੇ ਐ ਕਰ ਦਿੰਨੇ ਹੱਲ, ਐ ਕਰ ਦਿੰਨੇ ਹੱਲ, ਤੇ ਸਾਰੇ ਦਾ ਸਾਰਾ ਪੁਲਿਸ ਪ੍ਰਸ਼ਾਸਨ। ਪਹਿਲਾਂ ਤਾਂ ਇਹ ਲੱਗਦਾ ਸੀ ਵੀ ਸ਼ਾਇਦ ਇੱਥੋਂ ਦਾ DIG ਗਮਦੂਰ ਆ, ਜਿਹਦੇ ਅੱਗੇ ਪ੍ਰਗਿਆ ਜੈਨ ਸੁਸਰੀ ਵਾਂਗੂ ਸੋ ਜਾਂਦੀ ਆ। ਹੁਣ ਐ ਲੱਗਦਾ ਕਿ IG ਆ। DIG ਦੀ ਵੀ ਕੋਈ ਔਕਾਤ ਨਹੀਂ ਉਹਦੇ ਅੱਗੇ। DIG ਨੂੰ ਵੀ ਉਹ ਲੰਡੀ ਬੁੱਚੀ ਸਮਝਦਾ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ। ਅੱਜ ਜਦੋਂ ਤੁਸੀਂ ਇੱਥੇ ਆਏ ਆ, ਇਹ ਠੀਕ ਆ ਕਿ ਇਹਨਾਂ ਨੇ ਗੁੰਡਿਆਂ ਤੇ ਚੋਰਾਂ, ਠੱਗਾਂ, ਬਲਾਤਕਾਰੀਆਂ ਦੇ ਨਾਲ ਹੀ ਰਹਿਣਾ ਪ੍ਰਸ਼ਾਸਨ ਤੇ ਸਰਕਾਰਾਂ ਨੇ, ਪਰ ਇਹਨਾਂ ਦਾ ਪਰਦਾਫਾਸ਼ ਕਰਨਾ ਔਰ ਲੋਕਾਂ ਨੂੰ ਇਹਨਾਂ ਦੇ ਖਿਲਾਫ ਸੰਘਰਸ਼ ਲਈ ਤਿਆਰ ਕਰਨਾ, ਖੜੇ ਕਰਨਾ ਸੰਘਰਸ਼ੀ ਲੋਕਾਂ ਦੀ, ਸੁਹਿਰਦ ਲੋਕਾਂ ਦੀ ਜ਼ਿੰਮੇਵਾਰੀ ਆ ਤੇ ਉਹ ਜ਼ਿੰਮੇਵਾਰੀ ਨਿਭਾ ਰਹੇ ਆ। ਰਾਤ ਵੀ ਅਮੋਲਕ ਜਿਹੜਾ MLA ਆ, ਉਹ ਕੁਲਦੀਪ ਦੇ ਘਰ ਗਿਆ। ਵੈਸੇ ਮੌਕਾ ਸੀ ਰਾਤ, ਹਿਸਾਬ ਕਿਤਾਬ ਸਾਰਾ ਬਰਾਬਰ ਇੱਕੋ ਧੱਕੇ 'ਚ ਹੀ ਹੋ ਜਾਣਾ ਸੀ। ਮੌਕਾ ਖੰਝਾਤਾ ਤੁਸੀਂ। ਅੱਜ ਵੀ ਇੱਥੇ ਆਉਣ ਦੀ ਲੋੜ ਨਹੀਂ ਪੈਣੀ ਸੀਗੀ। ਇਹੀ ਚਰਚਾ ਚੱਲੀ ਜਾਣੀ ਸੀ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਹੋਰ ਹੀ ਛਿੜ ਪਿਆ। ਉਹ ਕਿਉਂ ਜਾਂਦਾ? ਕਿਉਂਕਿ ਗਮਦੂਰ ਉਹਨੂੰ ਬੁਰਕੀ ਸਿੱਟਦਾ ਤੇ ਉਹ ਉਹਦੇ ਅੱਗੇ ਜਿਹੜਾ ਬੁਰਕੀ ਸਿੱਟਦਾ। ਇੱਥੇ ਗੱਲ ਚੱਲੀ ਫਰੀਦਕੋਟ ਦਾ MLA, Jaito ਦਾ MLA, Faridkot ਦੀ SSP, Faridkot ਦੀ DC, SP, DSP ਤੇ ਹੇਠਲਾ ਸਾਰਾ ਤਾਮਝਾਮ, ਸਾਰੇ ਦੇ ਸਾਰੇ ਇਹ ਕਹੀ ਜਾਂਦੇ ਆ ਕਿ ਗਮਦੂਰ ਤੇ ਕਾਰਵਾਈ ਨਹੀਂ ਕਰਨੀ। ਕੁਝ ਕਹਿ ਰਹੇ ਆ ਤੇ ਕੁਝ ਕਹਿ ਨਹੀਂ ਰਹੇਗੇ। ਉਹਨਾਂ ਦੇ ਕਹਿਣ ਦਾ ਮਤਲਬ ਇਹੀ ਆ।
ਅੱਜ ਇਹਨਾਂ ਨੂੰ ਐ ਸੀ ਵੀ ਇਹਨਾਂ ਨੇ ਐਲਾਨ ਕੀਤਾ। ਕੁਛ ਇਹ ਵੀ ਸੀਗਾ ਕਿ ਆ ਜੰਗੀ ਮਾਹੌਲ ਕਰਕੇ ਵੀ ਇਹ ਰਹਿ ਗਿਆ। ਜੇ ਇੱਥੋਂ ਦੀਆਂ ਜਥੇਬੰਦੀਆਂ ਪ੍ਰਸ਼ਾਸਨ ਦੇ ਕਹਿਣ ਤੇ ਵੀ ਸ਼ਾਇਦ ਇਹ ਇਨਸਾਫ ਕਰੂਗਾ, ਪ੍ਰੋਗਰਾਮ ਟਾਲ ਰਹੀਆਂ ਨੇ, ਤਾਂ ਇਹਦਾ ਮਤਲਬ ਇਹ ਨਹੀਂਗਾ, ਇਹਦਾ ਮਤਲਬ ਇਹ ਨਹੀਂਗਾ ਕਿ ਚੰਦਭਾਨ ਦੇ ਮਜ਼ਦੂਰਾਂ ਲਈ ਲੋਕ ਇਨਸਾਫ ਨਹੀਂ ਚਾਹੁੰਦੇ। ਇਹ ਅੱਜ ਤੋਂ ਫੇਰ ਮਾਹੌਲ ਭਖਾਉਣ ਵਾਸਤੇ ਪ੍ਰੋਗਰਾਮ ਸ਼ੁਰੂ ਹੋ ਗਿਆ ਤੇ ਚੰਦਭਾਨ ਦੇ ਗੁੰਡਿਆਂ ਤੇ ਉਹਨਾਂ ਤੇ ਕਾਰਵਾਈ ਕਰਵਾਉਣ ਦੇ ਲਈ, ਜੇ ਆਪਾਂ ਕਹੀਏ ਕਿ ਬਹੁਤ ਇਨਸਾਫ ਪਸੰਦ ਆ ਤਾਂ ਕਾਰਵਾਈ ਕਰਨਗੇ, ਇਸ ਤਰ੍ਹਾਂ ਨਹੀਂ ਕਰਨੀਗੀ। ਜੇ ਤੁਹਾਡੇ ਏਕੇ 'ਚ, ਤੁਹਾਡੇ ਸੰਘਰਸ਼ ਦਮ ਹੋਇਆ ਤਾਂ ਕਾਰਵਾਈ ਕਰਨਗੇ, ਕਿਉਂਕਿ ਪਹਿਲਾਂ ਵੀ ਜਿਹੜੇ ਮਜ਼ਦੂਰਾਂ ਨੂੰ ਕੁੱਟ ਮਾਰ ਕੇ ਜੇਲ੍ਹਾਂ 'ਚ ਸਿੱਟਿਆ, ਉਹ ਵੀ ਜਦੋਂ ਤੁਸੀਂ ਸੰਘਰਸ਼ ਦੇ ਮੈਦਾਨ 'ਚ ਨਿੱਤਰੇ ਤੇ ਉਹ ਤਾਂ ਹੀ ਬੰਦੇ ਬਾਹਰ ਆਏ ਸੀਗੇ। ਤੇ ਹੁਣ ਵੀ ਇਹ ਚੰਦਭਾਨ ਦੇ ਮਜ਼ਦੂਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਜਿਹੜਾ ਕੱਲ ਅਮੋਲਕ ਕਰਦੇ ਰਹੇ ਕਰਤੂਤ ਜਾਂ ਹੋਰ ਕਰ ਰਹੇ ਆ ਕਿ ਤੁਹਾਡੇ ਤੇ ਐਕਸ਼ਨ ਕਮੇਟੀ 'ਚ ਫਰਕ ਪਾ ਦਈਏ। ਜਿੱਦਣ ਐਕਸ਼ਨ ਕਮੇਟੀ ਤੁਹਾਡੇ ਕੋਲ ਨਹੀਂ ਆਈ ਸੀ, ਸਾਰੇ ਪਿੰਡ ਨੂੰ ਕੁੱਟਿਆ ਤੇ SSP ਨੇ ਕਿੰਨੇ ਘਟੀਆ ਬਿਆਨ ਦਿੱਤੇ, ਉਸ ਤੋਂ ਬਾਅਦ ਉਹ ਦੁਬਾਰਾ ਬਿਆਨ ਦੁਹਰਾਉਣ ਦੀ ਜੁਰਤ ਨਹੀਂ ਪਈ ਇਹਦੀ। ਇਸ ਕਰਕੇ ਕਿ ਸੰਘਰਸ਼ੀ ਲੋਕ ਮੈਦਾਨ 'ਚ ਆ ਗਏ। ਤੇ ਆਖਰੀ ਗੱਲ, ਕੁਛ ਕੁ ਲੋਕਾਂ ਨੂੰ ਲੱਗਦਾ ਗਮਦੂਰ ਕੋਈ ਕਿਸਾਨ ਨਹੀਂ ਹੈ, ਉਹ ਹਰਾਮ ਦੀ ਕਮਾਈ ਕਰਦਾ ਤੇ ਮਜ਼ਦੂਰਾਂ ਦਾ ਹੱਕ ਮਾਰ ਕੇ ਉਹਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਆ। ਉਹ ਕੋਈ ਕਿਸਾਨ ਨਹੀਂ ਹੈ, ਉਹਦੇ ਸ਼ੈਲਰ ਚੱਲਦੇ ਆ, ਸ਼ੈਲਰ ਚੱਲਦੇ ਆ, ਜਿਸ ਕਰਕੇ SSP ਵੀ ਉਹ ਤੋਂ ਐ ਚੱਲਦੀ ਹੈ ਜਿਵੇਂ ਹੋਮਗਾਰਡ ਵਾਲੀ ਹੁੰਦੀ ਆ। ਉਹਦੇ ਸ਼ੈਲਰ ਚੱਲਣ ਕਰਕੇ ਸਾਰਾ ਪ੍ਰਸ਼ਾਸਨ ਹੀ ਉਹਨਾਂ ਤੋਂ ਚੱਲਦਾ। ਸਾਰੇ ਯਾਨੀ ਕਿ ਆ ਜਿੰਨੇ ਵੀ ਇਸ ਬਿਲਡਿੰਗ 'ਚ ਬੈਠੇ ਆ ਜਾਂ ਸਾਡੇ ਪਿੱਛੇ ਖੜੇ ਆ, ਸਾਰੇ ਗਮਦੂਰ ਦੀ ਜੁੱਤੀ ਦੇ ਆਜ਼ਾਦ ਨਹੀਂ। ਇਹ ਇਹਨਾਂ ਨੂੰ ਆਪਣੀ ਹਸਤੀ ਦਾ ਪਤਾ ਹੋਣਾ ਚਾਹੀਦਾ। ਜੇ ਕਿਸੇ ਵੀ ਅਧਿਕਾਰੀ 'ਚ ਕੋਈ ਕਣ ਆ ਤੇ ਫਿਰ ਉਹਨਾਂ ਨੂੰ ਸਾਬਤ ਕਰਨਾ ਚਾਹੀਦਾ ਕਿ ਗਮਦੂਰ ਸਾਨੂੰ ਨਹੀਂ ਖਰੀਦ ਸਕੇ। ਨਹੀਂ ਤਾਂ ਉਹਨੇ ਸਾਬਤ ਕਰਤਾ ਕਿ ਤੁਸੀਂ ਸਾਰਿਆਂ ਨੇ ਉਹਦੀ ਚਾਂਦੀ ਦੀ ਜੁੱਤੀ ਤੁਹਾਨੂੰ ਸਾਰਿਆਂ ਨੂੰ ਵੱਜੀ ਹੋਈ ਆ। ਆਪਾਂ ਇਨਸਾਫ ਲੈਣਾ ਤੇ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਪੈਣਾ, ਆਉਣ ਵਾਲੇ ਦਿਨਾਂ 'ਚ ਇਹਦਾ ਘੇਰਾ ਹੋਰ ਵਿਸ਼ਾਲ ਕਰਨਾ ਪੈਣਾ, ਤਾਂ ਹੀ ਜਿਹੜੇ ਮਸਲੇ ਹੈਗੇ ਆ ਹੱਲ ਹੋ ਸਕਦੇ ਆ, ਤਾਂ ਹੀ ਦੋਸ਼ੀਆਂ ਨੂੰ ਜਿਹੜੇ ਸਲਾਖਾਂ ਦੇ ਪਿੱਛੇ ਹੈਗਾ ਉਹ ਭਿਜਵਾਇਆ ਜਾ ਸਕਦਾ ਹੈਗਾ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।